ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਵਿੰਦਰ ਕੌਰ, ਵਾਰਡ ਨੰਬਰ ਨੌਂ ਤੋਂ ਐਜ਼ ਅ ਕਾਂਗਰਸ ਉਮੀਦਵਾਰ ਖੜੀ ਹੋਈ ਹਾਂ। ਮੈਂ ਚੋਣ ਕਮਿਸ਼ਨ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਸੇਵਾ ਲਈ ਚੁਣਿਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਆਪਣੇ ਨਗਰ ਨਿਗਮ ਦੇ ਸਾਰੇ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਮੈਨੂੰ ਆਪਣਾ ਕੀਮਤੀ ਵੋਟ ਦੇ ਕੇ ਸਫਲ ਬਣਾਉਣ। ਮੈਂ ਆਪਣੇ ਵਾਰਡ ਦੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਨੌ ਇੱਕੀ ਤਰੀਕ ਨੂੰ ਜਿਹੜੀ ਸਾਡੀਆਂ ਵੋਟਾਂ ਹੋਈਆਂ ਹਨ, ਸੋ ਆਪਣੇ ਸਾਰੇ ਕਾਂਗਰਸ ਦੇ ਪੰਜੇ ਤੇ ਮੋਹਰ ਲਗਾ ਕੇ ਮੈਨੂੰ ਸਫਲ ਬਣਾਉਣਾ ਆ ਤੇ ਮੈਂ ਆਪ ਜੀ ਦਾ, ਸਭ ਜੀ ਦਾ ਧੰਨਵਾਦ ਕਰਦੀ ਹਾਂ। ਅੱਜ ਅਸੀਂ ਆਪਣੇ ਆਫਿਸ ਦੀ ਓਪਨਿੰਗ ਵੀ ਕੀਤੀ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਇੱਕੀ ਤਰੀਕ ਨੂੰ ਆਪਣਾ ਕੀਮਤੀ ਵੋਟ ਦੇ ਕੇ ਮੈਨੂੰ ਸਫਲ ਬਣਾਓ।
ਨਮਸਕਾਰ, ਮੈਂ ਆਮ ਆਦਮੀ ਪਾਰਟੀ ਵੱਲੋਂ ਨੌ ਵਾਰਡ ਚੋਂ ਖੜੀ ਸੀਗੀ। ਮੈਂ ਦੋ ਸਾਲ ਉਹਨਾਂ ਨਾਲ ਬਹੁਤ ਕੰਮ ਕੀਤਾ, ਪਰ ਉਹਨਾਂ
ਕਦਰ ਨਹੀਂ ਪਾਈ ਉਹਨਾਂ ਨੇ।
ਤੇ ਮੈਂ ਕਾਂਗਰਸ ਜੁਆਇਨ ਕਰ ਰਹੀ ਹਾਂ। ਆਪਣੇ ਸਾਥੀਆਂ ਰਾਜਵਿੰਦਰ ਕੌਰ ਨੂੰ ਵੋਟਾਂ ਵੱਧ ਤੋਂ ਵੱਧ ਦਵਾ ਕੇ ਉਹਨਾਂ ਦਾ ਸਾਥ ਦੇਵਾਂਗੀ ਤੇ ਉਹਨਾਂ ਨੂੰ ਜਿਤਾਵਾਂਗੀ।
ਇਲੈਕਸ਼ਨ ਲੜ ਰਹੇ ਸੀ?
ਹਾਂਜੀ।
ਕਿਹੜੀ ਪਾਰਟੀ ਵੱਲੋਂ?
ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਲੜ ਰਹੀ ਸੀਗੀ, ਪਰ ਉਹਨਾਂ ਨੇ ਦੋ ਸਾਲ ਮੈਂ ਬਹੁਤ ਕੰਮ ਕੀਤਾ, ਮੇਰੇ ਕੋਲ ਸਾਰੀਆਂ ਵੀਡੀਓ ਔਰ ਫੋਟੋਆਂ ਹੈਗੀਆਂ।
ਇਹ ਦਾਅਵੇਦਾਰ ਸੀ?
ਹਾਂਜੀ, ਪਰ ਉਹਨਾਂ ਨੇ ਸਾਡੀ ਨਹੀਂ ਕਦਰ ਕੀਤੀ, ਸਾਡੀ ਟਿਕਟ, ਹਾਂ, ਸਾਡੀ ਟਿਕਟ ਨਹੀਂ ਦਿੱਤੀ। ਜਿਹੜਾ ਇਨਸਾਨ
ਇਹ ਪਹਿਲੋਂ ਆਮ ਆਦਮੀ ਪਾਰਟੀ ਸੀ, ਆਮ ਆਦਮੀ ਕਾਂਗਰਸ ਚ ਗਿਆ, ਕਾਂਗਰਸ ਚੋਂ ਫਿਰ ਆਮ ਆਦਮੀ ਪਾਰਟੀ ਚ ਆਇਆ, ਉਹਨੂੰ ਟਿਕਟ ਦੇ ਦਿੱਤੀ। ਅਸੀਂ ਦੋ ਸਾਲ ਕੰਮ ਕੀਤਾ, ਮੇਰੇ ਕੋਲ ਸਾਰੀਆਂ ਵੀਡੀਓ ਔਰ ਫੋਟੋਆਂ ਹੈਗੀਆਂ। ਨਾਲ ਵੀ ਮੈਂ ਰੈਲੀਆਂ ਤੇ ਜਾਂਦੀ ਰਹੀ, ਲੁਧਿਆਣੇ ਹਰੇਕ ਜਗ੍ਹਾ ਜਾਂਦੀ ਰਹੀ ਹਾਂ, ਪਰ ਉਹਨਾਂ ਨੇ ਸਾਡਾ ਸਾਥ ਨਹੀਂ ਦਿੱਤਾ। ਮੈਂ ਉਹਨਾਂ ਨੂੰ ਛੱਡ ਕੇ ਕਾਂਗਰਸ ਜੁਆਇਨ ਕਰ ਰਹੀ ਹਾਂ।
ਠੀਕ ਹੈ, ਕੀ ਅਪੀਲ ਕਰੋਗੇ?
ਮੈਂ
ਮੈਂ ਆਪਣੇ ਵਾਰਡ ਨੰਬਰ ਨੌਂ ਦੇ ਅਪੀਲ ਕਰਦੀ ਹਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਬੀ ਜੀ ਨੂੰ ਜਿਤਾਉਣ।
ਸਤਿ ਸ਼੍ਰੀ ਅਕਾਲ ਜੀ। ਮੈਂ ਕਾਂਗਰਸ ਪਾਰਟੀ ਦੇ ਬਿਹਾਫ ਤੇ ਅੱਜ ਆਪਣੇ ਕੋਲ ਕਾਜਲ ਮਲਹੋਤਰਾ ਜੀ, ਵਾਰਡ ਨੰਬਰ ਨੌਂ ਤੋਂ, ਜੋ ਕਿ ਆਮ ਆਦਮੀ ਪਾਰਟੀ ਨਾਲ ਸੀ, ਉਹ ਆਪ ਤੇ ਸਮੇਤ ਆਪਣੇ ਕੁਝ ਹੋਰ ਆਮ ਆਦਮੀ ਦੇ ਮੈਂਬਰਾਂ ਨਾਲ ਕਾਂਗਰਸ ਜੁਆਇਨ ਕੀਤੀ ਹੈ ਤੇ ਅਸੀਂ ਦਿਲੋਂ ਆਪਣੀ ਸਾਰੀ ਪਾਰਟੀ ਵੱਲੋਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਇਸ ਦੇ ਨਾਲ ਸਾਨੂੰ ਬਹੁਤ ਵੱਡਾ ਹ- ਹੁਲਾਰਾ ਮਿਲਿਆ ਹੈ ਤੇ ਅਸੀਂ ਜਿਹੜੇ ਹੈਗੇ ਇਹਨਾਂ ਦੇ ਨਾਲ ਰਲ ਕੇ ਰਾਜਵਿੰਦਰ ਕੌਰ ਨੂੰ ਵੱਧ ਤੋਂ ਵੱਧ ਵੋਟਾਂ ਦੇ ਕੇ ਤੇ ਇੱਥੋਂ ਐਮਸੀ ਬਣਾ ਕੇ ਤੇ ਇਹਨਾਂ ਨੂੰ ਉੱਪਰ ਬਿਠਾਵਾਂਗੇ।
ਠੀਕ ਹੈ।
ਤਾਂ ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਂਗਰਸ ਹਾਈ ਕਮਾਨ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਵਾਰਡ ਨੰਬਰ ਨੌਂ ਤੋਂ ਟਿਕਟ ਦੇ ਕੇ ਨਵਾਜਿਆ ਹੈ। ਮੈਂ ਹਾਈ ਪੂਰੀ ਹਾਈ ਕਮਾਨ ਦਾ ਤੇ ਆਪਣੇ ਸ਼ਹਿਰ ਦੇ ਜਿੰਨੇ ਵੀ ਮੇਰੇ ਕਾਂਗਰਸ ਪਾਰਟੀ ਦੇ ਮੈਂਬਰ ਸਾਹਿਬਾਨ ਹੈ, ਜਿੰਨੇ ਮੇਰੇ ਪਾ- ਅਹੁਦੇਦਾਰ ਹੈ, ਮੈਂ ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਇਸ ਵਾਰਡ ਦਾ ਸੇਵਾ ਕਰਨ ਦਾ ਮੌਕਾ ਬਖਸ਼ਿਆ। ਮੈਂ ਪੁਰਜੋਰ ਆਪਣੀ ਕੋਸ਼ਿਸ਼ ਲਾ ਕੇ ਜਿੱਤ ਪ੍ਰਾਪਤ ਕਰਾਂਗਾ ਤੇ ਆਪਣੇ ਵਾਰਡ ਦਾ ਪ੍ਰੋਪਰ ਜੋ ਕੰਮ ਹੈ ਰਹਿੰਦਾ, ਸਾਰਾ ਕੰਮ ਪੂਰਾ ਕਰਕੇ ਆਪਣੇ ਦੇਸ਼, ਆਪਣੇ ਵਾਰਡ ਵਾਸੀਆਂ ਦੀਆਂ ਉਮੀਦਾਂ ਤੇ ਖਰਾ ਉਤਰਾਂਗਾ।
ਤੇ ਮੈਂ ਮੇਰੇ ਵਾਰਡ ਦੇ ਵਿੱਚ ਮੈਡਮ ਕਾਜ ਮੈਂ ਆਪਣੇ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਆਪਣੀ ਇੱਕ ਇੱਕ ਵੋਟ ਹੱਥ ਦੇ ਪੰਜੇ ਤੇ ਲਾ ਕੇ ਮੈਨੂੰ ਕਾਮਯਾਬ ਬਣਾਓ ਤੇ ਇਸ ਆਪਣੇ ਅਧੂਰੇ ਜੋ ਕੰਮ ਰਹਿੰਦੇ ਆ, ਉਹਨੂੰ ਆਪਾਂ ਪੂਰਾ ਕਰ ਸਕੀਏ।
ਅਪੀਲ ਕੀ ਕਰਦੇ?
ਇਹ ਜਿੱਤ ਪੂਰੇ ਵਾਰਡ ਦੀ ਜਿੱਤ ਹੋਏਗੀ, ਮੇਰੀ ਇਕੱਲੇ ਦੀ ਜਿੱਤ ਨਹੀਂ, ਮੇਰੇ ਪੂਰੇ ਵਾਰਡ ਵਾਸ ਦੇ ਜਿੰਨੇ ਵੀ ਮੇਰੇ ਨਿਵਾਸੀ ਆ, ਸਾਰਿਆਂ ਦੀ ਜਿੱਤ ਹੈ। ਸਾਡੇ ਮੈਡਮ ਕਾਜਲ ਜੀ, ਜੋ ਕਿ ਆਮ ਆਦਮੀ ਪਾਰਟੀ ਵਿੱਚ ਸੀ, ਆਮ ਆਦਮੀ ਪਾਰਟੀ ਨੇ ਜਿੰਨਾ ਚਿਰ ਉੱਤੋਂ ਕੰਮ ਲੈਣਾ ਸੀ ਲੈ ਲਿਆ ਤੇ ਹੁਣ ਉਹਨਾਂ ਨੂੰ ਅੰਗੂਠਾ ਦਿਖਾਤਾ, ਉਹ ਸਾਡੀ ਪਾਰਟੀ 'ਚ ਜੁਆਇਨ ਕਰ ਰਹੇ ਆ। ਮੈਂ ਉਹਨਾਂ ਦਾ ਜੀ ਆਇਆਂ ਨੂੰ ਆਖਦਾ, ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।